ਹਾਂਜੀ, ਖੇਡਾਂ ਦੀ ਤਰੀਕ ਵਧਾਉਣ ਦਾ ਕਾਰਨ ਇਹ ਸੀ ਕਿ ਬਾਰਿਸ਼ ਜ਼ਿਆਦਾ ਹੋ ਗਈ, ਕੁਝ ਗੜੇ ਵੀ ਪੈ ਗਏ।
ਡੇਟ ਦੇ ਵਿੱਚ ਕੁਝ ਤਬਦੀਲੀ ਕੀਤੀ ਗਈ ਹੈ ਔਰ ਹੁਣ ਜਿਹੜਾ ਅ, ਨਵੀਂ ਡੇਟਾਂ ਨੇ, ਉਹ ਸਤਾਰਾਂ, ਅਠਾਰਾਂ ਔਰ ਉੱਨੀ ਫਰਵਰੀ ਨੂੰ ਹੋਣ ਜਾ ਰਹੀ।
ਉਹ ਖੇਤ ਖੂਤ ਅਸੀਂ ਸਾਰੇ ਤਿਆਰ ਕੀਤੇ ਸੀਗੇ, ਮੈਦਾਨ ਵਾਹ ਕੇ ਰੱਖੇ ਹੋਏ ਸੀ, ਉਹਦੇ ਚ ਪਾਣੀ ਇੰਨਾ ਰਚ ਗਿਆ ਤੇ ਬੈਲ ਗੱਡੀ ਦੌੜਨ ਦੇ ਲਾਇਕ ਨਹੀਂ ਰਿਹਾ। ਤੇ ਵਿੱਚੋਂ ਹੀ ਇੱਥੋਂ ਨੇੜੇ ਤੇੜੇ ਦੇ ਪਿੰਡਾਂ ਚੋਂ ਜਿਹੜੇ ਆਏ ਸੀ, ਕਰੀਬ ਪੈਂਤੀ ਰਜਿਸਟ੍ਰੇਸ਼ਨ ਬੈਲ ਗੱਡੀਆਂ ਦੀਆਂ ਹੋ ਗਈਆਂ ਕੱਲ੍ਹ। ਹਾਂਜੀ, ਖਿੱਚ ਦਾ ਕੇਂਦਰ ਦੇਖੋ ਬੈਲ ਗੱਡੀਆਂ ਦੀ ਦੌੜ ਹੈ, ਜੋ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਅ, ਕਿਸੇ ਕਾਰਨਾਂ ਕਰਕੇ ਉਹਦੇ ਉੱਤੇ ਬੈਨ ਲਗਾ ਦਿੱਤਾ ਗਿਆ ਸੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਬਿੱਲ ਵਿਧਾਨ ਸਭਾ 'ਚ ਪਾਸ ਹੋਇਆ ਕਿਲਾ ਰਾਏਪੁਰ ਨੂੰ ਸਪੈਸ਼ਲ ਸਟੇਟਸ ਦੇਣ ਲਈ।
ਜਿਹੜੀ ਅ, ਬਲਦਾਂ ਦੀ ਦੌੜ ਹੈ, ਉਹ ਵੀ ਉੱਥੇ ਬੈਲ ਗੱਡੀਆਂ ਦੀ ਦੌੜ ਉਹ ਵੀ ਸ਼ੁਰੂ ਹੋ ਰਹੀ ਸੀਗੀ ਕਈ ਸਾਲਾਂ ਬਾਅਦ, ਲਗਭਗ ਬਾਰਾਂ ਤੇਰਾਂ ਸਾਲਾਂ ਬਾਅਦ ਉਹ ਵੀ ਸ਼ੁਰੂ ਹੋਣ ਜਾ ਰਹੀ ਸੀ ਉੱਥੇ।
सबसे पहले अपना नाम।
ਮੈਂ ਕਰਨਲ ਸੁਰਿੰਦਰ ਸਿੰਘ ਗਰੇਵਾਲ, ਪ੍ਰੈਜ਼ੀਡੈਂਟ, ਕਿਲਾ ਰਾਏਪੁਰ ਸਪੋਰਟਸ ਸੁਸਾਇਟੀ।
ਸਰ, ਖੇਡਾਂ ਦੀ ਤਰੀਕ ਅੱਗੇ ਵਧਾ ਦਿੱਤੀ ਗਈ ਹੈ।
ਹਾਂਜੀ, ਖੇਡਾਂ ਦੀ ਤਰੀਕ ਵਧਾਉਣ ਦਾ ਕਾਰਨ ਇਹ ਸੀ ਕਿ ਬਾਰਿਸ਼ ਜ਼ਿਆਦਾ ਹੋ ਗਈ, ਕੁਝ ਗੜੇ ਵੀ ਪੈ ਗਏ ਤੇ ਸਾਡਾ ਜਿਹੜਾ ਮੁੱਖ ਕੇਂਦਰ ਹੈ ਅਟਰੈਕਸ਼ਨ ਦਾ, ਬੈਲ ਗੱਡੀਆਂ ਦੀ ਦੌੜ, ਉਹ ਜਿੱਥੋਂ ਸ਼ੁਰੂ ਹੋਣੀ ਸੀ, ਉਹ ਖੇਤ ਖੂਤ ਅਸੀਂ ਸਾਰੇ ਤਿਆਰ ਕੀਤੇ ਸੀਗੇ, ਮੈਦਾਨ ਵਾਹ ਕੇ ਰੱਖੇ ਹੋਏ ਸੀ, ਉਹਦੇ ਚ ਪਾਣੀ ਇੰਨਾ ਰਚ ਗਿਆ ਤੇ ਬੈਲ ਗੱਡੀ ਦੌੜਨ ਦੇ ਲਾਇਕ ਨਹੀਂ ਰਿਹਾ। ਫਿਰ ਅਸੀਂ ਉਹਨੂੰ ਕੋਸ਼ਿਸ਼ ਕੀਤੀ ਕਾਫੀ ਪਾਣੀ ਵਗੈਰਾ ਕੱਢਣ ਦੀ, ਮਿੱਟੀ ਮੁੱਟੀ ਵੀ ਪਾਈ, ਰੇਤਾ ਵਗੈਰਾ ਵਾਹ ਕੇ ਵੀ, ਦੋ ਦੋ ਟਰੈਕਟਰ ਟੋਚੇਨ ਕਰਕੇ ਅਸੀਂ ਉਹਨੂੰ ਕੋਸ਼ਿਸ਼ ਕ- ਕਰ ਰਹੇ ਸੀਗੇ, ਪਰ ਲੇਕਿਨ ਫਿਰ ਇਹ ਦੇਖਿਆ ਕਿ ਜੋ ਜੋ ਆਪਣਾ ਅਮ, ਬਾਰਿਸ਼ ਦਾ ਇਮਕਾਨ ਸੀ ਪਹਿਲੀ ਤਾਰੀਖ ਨੂੰ ਉਹ ਤੇ ਇਸ ਕਰਕੇ ਫਿਰ ਅਸੀਂ ਕਿਹਾ ਵੀ ਫਸਟ ਫਰਵਰੀ ਨੂੰ ਜੇ ਦੁਬਾਰਾ ਮੀਂਹ ਪੈ ਗਿਆ ਤਾਂ ਉਸ ਦਿਨ ਦੇ ਜਿਹੜੇ ਫਾਈਨਲਸ ਆ ਸਾਰੇ ਰੁਕ ਜਾਣ।
ਰਜਿਸਟ੍ਰੇਸ਼ਨ ਹੋਣੀ ਸ਼ੁਰੂ ਹੋ ਗਈ ਜੀ?
ਹਾਂਜੀ, ਰਜਿਸਟ੍ਰੇਸ਼ਨ ਕੱਲ੍ਹ ਵੀ ਸ਼ੁਰੂ ਹੋ ਗਈ ਸੀ। ਕਿਲਾ ਰਾਏਪੁਰ ਦੇ ਵਿੱਚੋਂ ਹੀ ਇੱਥੋਂ ਨੇੜੇ ਤੇੜੇ ਦੇ ਪਿੰਡਾਂ ਚੋਂ ਜਿਹੜੇ ਆਏ ਸੀ, ਕਰੀਬ ਪੈਂਤੀ ਰਜਿਸਟ੍ਰੇਸ਼ਨ ਬੈਲ ਗੱਡੀਆਂ ਦੀਆਂ ਹੋ ਗਈਆਂ ਕੱਲ੍ਹ ਤੇ ਹੁਣ ਬਾਕੀ ਦੀਆਂ ਜਿਹੜੀਆਂ ਉਹ ਦੁਬਾਰਾ ਪੰਦਰਾਂ ਸੋਲਾਂ ਤਾਰੀਖ ਨੂੰ ਹੋਣਗੇ।
ਅੱਛਾ ਸਰ, ਕਿਹਾ ਜਾ ਸਕਦਾ ਕਿਹਾ ਜਾ ਸਕਦਾ ਸਰ ਵੀ ਬਾਰਾਂ ਸਾਲ ਬਾਅਦ ਇਹ ਖੇਡ ਜਿਹੜੀ ਹੋਈ?
ਖਿੱਚ ਦਾ ਕੇਂਦਰ ਕਿਹੜੀ ਜ਼ਿਆਦਾ ਖੇਡ ਹੈ?
ਹਾਂਜੀ, ਖਿੱਚ ਦਾ ਕੇਂਦਰ ਦੇਖੋ ਬੈਲ ਗੱਡੀਆਂ ਦੀ ਦੌੜ ਹੈ, ਜੋ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਅ, ਕਿਸੇ ਕਾਰਨਾਂ ਕਰਕੇ ਉਹਦੇ ਉੱਤੇ ਬੈਨ ਲਗਾ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਰਹੀ ਵੀ ਕਿਸੇ ਤਰ੍ਹਾਂ ਇਹਨੂੰ ਪੁਨਰਜੀਵਿਤ ਕਰੀਏ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਬਿੱਲ ਵਿਧਾਨ ਸਭਾ ਚ ਪਾਸ ਹੋਇਆ ਕਿਲਾ ਰਾਏਪੁਰ ਨੂੰ ਸਪੈਸ਼ਲ ਸਟੇਟਸ ਦੇਣ ਲਈ ਕਿ ਇੱਥੇ ਦੀਆਂ ਗੇਮਾਂ ਘੱਟੋ ਘੱਟ ਜਿਹੜਾ ਸਾਡਾ ਅ, ਪ- ਪੁਰਾਣਾ ਵਿਰਸਾ ਹੈ, ਉਹਨੂੰ ਜੀਵਤ ਰੱਖਣ ਲਈ ਇੱਕ ਪਿੰਡ ਦੇ ਵਿੱਚ ਤਾਂ ਇਹ ਜ਼ਰੂਰੀ ਚਾਹੀਦੀ ਹੈ, ਜੋ ਕਿ ਪਾਸ ਹੋ ਗਿਆ ਸੀ ਔਰ ਉਹ ਪਿਛਲੇ ਸਾਲ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਸਹਿਮਤੀ ਦੇ ਕੇ ਉਸ ਨੂੰ ਐਕਟ ਦਾ ਰੂਪ ਦੇ ਦਿੱਤਾ, ਉਸ ਦੇ ਰੂਲ ਰੈਗੂਲੇਸ਼ਨ ਬਣ ਗਏ ਆ। ਇਸ ਲਈ ਹੁਣ ਸਾਡੀਆਂ ਪੂਰੀਆਂ ਖੇਡਾਂ ਜਿਹੜੀਆਂ ਨੇ ਇੱਥੇ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਕਰ
ਕੀ ਲੱਗਦਾ ਵਿਦੇਸ਼ਾਂ ਤੋਂ ਲੋਕ ਦੇਖਣ ਲਈ ਆਉਂਦੇ ਨੇ ਇਸ ਪਿੰਡ ਦੇ ਵਿੱਚ?
ਬਹੁਤ ਲੋਕ ਆਉਂਦੇ ਸੀ ਜੀ, ਇੱਕ ਇੱਕ ਘਰ 'ਚ ਦਸ ਦਸ ਮਹਿਮਾਨ ਆ ਜਾਂਦੇ ਸੀ ਕਿਲਾ ਰਾਏਪੁਰ ਦੇ ਵਿੱਚ, ਕਿਤੇ ਜ਼ਿਆਦਾ ਵੀ ਹੁੰਦੇ ਸੀ। ਨਹੀਂ ਟਿਕਾਣਾ ਮਿਲਦਾ ਸੀ ਤਾਂ ਸਕੂਲ ਦੇ ਕਮਰਿਆਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਰੱਖਦੇ ਰਹੇ ਹਾਂ। ਸੋ ਉਮੀਦ ਹੈ ਕਿ ਉਹ ਦਿਨ ਦੁਬਾਰਾ ਵਾਪਸ ਆਉਣਗੇ ਔਰ ਜਿੰਨੇ ਸਾਡੇ ਦੂਰ ਬੈਠੇ ਭਰਾ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ, ਸਾਡੀ ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਲਾਈਵ ਟੈਲੀਕਾਸਟ ਇੱਥੋਂ ਹੋਊਗਾ, ਜੇ ਇੱਥੇ ਨਹੀਂ ਵੀ ਜੋ ਆ ਸਕਦੇ ਅ, ਸਮੇਂ ਦੀ ਕ- ਕਮੀ ਕਰਕੇ, ਉਹ ਉੱਥੇ ਘਰੇ ਬੈਠੇ ਜੋ ਹੈ ਸਾਡੀ।
ਕਿਹੜੀਆਂ ਕਿਹੜੀਆਂ ਖੇਡਾਂ ਹੋਣਗੀਆਂ ਜੀ?
ਹਾਂ, ਦੇਖੋ, ਮੇਨ ਤਾਂ ਬੈਲ ਗੱਡੀਆਂ ਦੀ ਦੌੜ ਹੈ, ਉਸ ਤੋਂ ਬਾਅਦ ਹਾਕੀ ਹੈ, ਕਬੱਡੀ ਹੈ ਤੇ ਬਾਕੀ ਜਿੰਨੀਆਂ ਐਥਲੈਟਿਕਸ ਦੀਆਂ ਗੇਮਸ ਹੈਗੀਆਂ ਨੇ, ਛੋਟੇ ਬੱਚਿਆਂ ਦੀ ਵੀ ਆ, ਅੰਡਰ ਗਿਆਰਾਂ ਬॉयਜ਼ ਗਰਲਸ ਪ੍ਰਾਇਮਰੀ ਵਾਲੇ ਜਿਹੜੇ ਆ। ਸੋ ਇਹ ਹੈ ਕਿ ਸਾਰਿਆਂ ਬੱਚਿਆਂ ਨੂੰ ਇੱਕ ਤਰ੍ਹਾਂ ਦਾ ਜਾਗ ਲਾਇਆ ਜਾਵੇ ਤਾਂ ਕਿ ਉਹ ਵੱਡੇ ਹੋ ਕੇ ਕਿਸੇ ਗਲਤ ਰਸਤੇ ਉੱਤੇ ਨਾ ਪੈਣ, ਜਿਵੇਂ ਕਿ ਡਰੱਗਸ ਵਗੈਰਾ ਦਾ ਮੈਨੇਜ ਚੱਲ ਰਿਹਾ ਪੰਜਾਬ ਦੇ ਵਿੱਚ। ਸੋ ਉਸ ਦਾ ਅਸੀਂ ਕੋਸ਼ਿਸ਼ ਕਰ ਰਹੇ ਕਿ ਉਹ ਸਭ ਬੰਦ ਹੋ ਜਾਏ।
ਕਿਲਾ ਰਾਏਪੁਰ ਦੀਆਂ ਖੇਡਾਂ ਦੀ ਡੇਟਸ ਜਿਹੜੀਆਂ ਨੇ, ਉਹ ਤਬਦੀਲੀ ਹੋਈ ਹੈ, ਸੋ ਰੀਸ਼ਡਿਊਲ ਹੈ, ਉਹ ਦੱਸ ਦਿਓ ਥੋੜ੍ਹਾ ਜਿਹਾ ਕਦੋਂ ਤੱਕ ਸ਼ੁਰੂ ਹੋਊਗੀ?
ਤਾਂ ਸਭ ਤੋਂ ਪਹਿਲਾਂ ਜੀ ਸਾਰੇ ਮੀਡੀਆ ਸਾਥੀਆਂ ਨੂੰ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਨੂੰ ਸਤਿ ਸ਼੍ਰੀ ਅਕਾਲ। ਕਿਲਾ ਰਾਏਪੁਰ ਦੀ ਖੇਡਾਂ, ਕਿਉਂਕਿ ਆਪ ਜੀ ਸਾਰਿਆਂ ਨੂੰ ਪਤਾ ਹੈ, ਪਹਿਲਾਂ ਉਹ ਤੀਹ, ਇਕੱਤੀ ਅਤੇ ਇੱਕ ਨੂੰ ਹੋਣ ਜਾ ਰਹੀਆਂ ਸੀ ਔਰ ਪਹਿਲੀ ਵਾਰ ਹੋਇਆ ਕਿ ਜਿਹੜੀ ਬਲਦਾਂ ਦੀ ਦੌੜ ਹੈ, ਉਹ ਵੀ ਉੱਥੇ ਬੈਲ ਗੱਡੀਆਂ ਦੀ ਦੌੜ ਉਹ ਵੀ ਸ਼ੁਰੂ ਹੋ ਰਹੀ ਸੀਗੀ। ਕਈ ਸਾਲਾਂ ਬਾਅਦ, ਲਗਭਗ ਬਾਰਾਂ ਤੇਰਾਂ ਸਾਲਾਂ ਬਾਅਦ ਉਹ ਵੀ ਸ਼ੁਰੂ ਹੋਣ ਜਾ ਰਹੀ ਸੀ ਉੱਥੇ। ਪਰੰਤੂ ਪਿੱਛੇ ਦਿਨੋਂ ਪਿੱਛੇ ਦਿਨੀਂ ਮੀਂਹ ਕਰਕੇ, ਗਰਾਊਂਡ ਗਿੱਲਾ ਹੋ ਹੋਣ ਕਰਕੇ ਔਰ ਸਿਕਿਉਰਿਟੀ ਨੂੰ ਦੇਖਦੇ ਹੋਏ ਔਰ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਕਿ ਵੀ ਕੋਈ ਇੱਦਾਂ ਦੀ ਕੋਈ ਕਿਸੇ ਨੂੰ ਚੋਟ ਸੱਟ ਵਗੈਰਾ ਨਾ ਲੱਗ ਜੇ, ਇਸ ਚੀਜ਼ਾਂ ਨੂੰ ਦੇਖਦੇ ਹੋਏ ਡੇਟ ਦੇ ਵਿੱਚ ਕੁਝ ਤਬਦੀਲੀ ਕੀਤੀ ਗਈ ਹੈ ਔਰ ਹੁਣ ਜਿਹੜਾ ਨਵੀਂ ਡੇਟਾਂ ਨੇ ਉਹ ਸਤਾਰਾਂ, ਅਠਾਰਾਂ ਔਰ ਉੱਨੀ ਫਰਵਰੀ ਨੂੰ ਹੋਣ ਜਾ ਰਹੀ ਹੈ।
ਅਸਲ ਰਜਿਸਟ੍ਰੇਸ਼ਨ ਨੂੰ ਲੈ ਕੇ ਕੀ ਜਿਹੜੇ ਨੋਰਮਸ ਨੇ ਜਾਂ ਕੀ ਕੀ ਜਿਹੜੇ ਉਹ ਉੱਥੇ ਰੱਖੇ ਗਏ ਨੇ ਧਿਆਨ?
ਨਹੀਂ, ਬਿਲਕੁਲ ਪ੍ਰੋਪਰ ਨੋਰਮਸ ਡਿਫਾਈਨ ਕੀਤੇ ਗਏ ਹੈ, ਡੂਜ਼ ਐਂਡ ਡੋਂਟਸ ਡਿਫਾਈਨ ਕੀਤੇ ਗਏ ਹੈ। ਡਿਪਾਰਟਮੈਂਟ ਵੱਲੋਂ ਵੀ ਗਾਈਡਲਾਈਨਸ ਜਾਰੀ ਹੋਈਆਂ ਨੇ। ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਖੀਰੇ, ਉਹ ਉਹਨਾਂ ਦੀ ਦੌੜ 'ਤੇ ਬਿਲਕੁਲ ਬੈਨ ਹੈ। ਔਰ ਹੁਣ ਇੱਕ ਹੋਰ ਚੀਜ਼ ਮੈਂ ਦੱਸਣਾ ਚਾਹੁੰਦਾ ਕਿ ਡਾਕਟਰਾਂ ਦੀ ਟੀਮ ਉੱਥੇ ਮੌਜੂਦ ਹੋਏਗੀ, ਪੂਰੀ ਪ੍ਰੋਪਰ ਟੈਸਟਿੰਗ ਕੀਤੀ ਜਾਊਗੀ। ਕੋਈ ਵੀ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਜਿਹਦੇ ਨਾਲ ਪਸ਼ੂ ਨੂੰ ਕੋਈ ਵੀ ਨੁਕਸਾਨ ਹੁੰਦਾ ਜਾਂ ਚੋਟ ਪਹੁੰਚਦੀ ਹੈ, ਉਸ 'ਤੇ ਪੂਰਨ ਤੌਰ 'ਤੇ ਪਾਬੰਦੀ ਹੈ। ਔਰ ਸਾਰਿਆਂ ਨੂੰ ਮੇਰੀ ਤਰਫ ਤੋਂ ਬੇਨਤੀ ਵੀ ਹੈ ਕਿ ਕਈ ਸਾਲਾਂ ਬਾਅਦ ਕਈ ਲੋਕਾਂ ਦੀ ਮਿਹਨਤ ਕਰਕੇ ਔਰ ਐਡਮਿਨਿਸਟ੍ਰੇਸ਼ਨ ਦੀ ਸਪੋਰਟ ਕਰਕੇ ਇਹ ਚੀਜ਼ ਜਿਹੜੀ ਹੈਗੀ ਹੈ ਸ਼ੁਰੂ ਹੋਈ ਹੈ, ਜਿਹੜੀ ਵਿਰਾਸਤੀ ਖੇਡਾਂ ਮੁੜ ਤੋਂ ਸ਼ੁਰੂ ਹੋਈਆਂ ਨੇ, ਇਹਨਾਂ ਨੂੰ ਤੁਸੀਂ ਪੂਰਾ ਪੂਰਾ ਸਹਿਯੋਗ ਕਰਨਾ ਔਰ ਜਿਹੜੀ ਵੀ ਆਪਣੀ ਸੀਮਾ ਹੈ ਉਹਦੇ ਅੰਦਰ ਰਹਿ ਕੇ ਆਪਾਂ ਨੇ ਇਹ ਕੰਮ ਕਰਨਾ।
ਅੱਛਾ ਸਰ, ਕਹਿੰਦੇ ਕਿ ਫਿਟਨੈਸ ਸਰਟੀਫਿਕੇਟ ਇੱਕ ਹਾਸਲ ਕਰਨਾ ਜ਼ਰੂਰੀ ਹੋਵੇਗਾ। ਵੈਟਰਨਰੀ ਦੇ ਜਿਹੜੇ ਡਾਕਟਰ ਹੈ, ਅਗਰ ਉਹ ਫਿਟਨੈਸ ਸਰਟੀਫਿਕੇਟ ਦੇਣਗੇ ਤਾਂ ਹੀ ਰਜਿਸਟ੍ਰੇਸ਼ਨ ਹੋਵੇਗੀ।
ਨਹੀਂ, ਬਿਲਕੁਲ, ਇੱਕ ਚੀਜ਼ ਸਭ ਨੂੰ ਧਿਆਨ ਦੀ ਧਿਆਨ 'ਚ ਰੱਖਣ ਦੀ ਲੋੜ ਹੈ ਕਿ ਆਪਾਂ ਕਿਸੇ ਵੀ ਬਿਮਾਰ ਪਸ਼ੂ ਨੂੰ ਜਾਂ ਕੋਈ ਵੀ ਇੱਦਾਂ ਦਾ ਪਸ਼ੂ ਜੋ ਠੀਕ ਨਹੀਂ ਹੈਗਾ ਔਰ ਉਸ ਨੂੰ ਆਪਾਂ ਫਿਟ ਫਿਟ ਨਹੀਂ ਹੈਗਾ, ਉਸ ਨੂੰ ਆਪਾਂ ਕਿੱਦਾਂ ਦੌੜਾਂ ਦੇ ਵਿੱਚ ਦੌੜਾ ਸਕਦੇ ਹਾਂ। ਤੋ ਇੱਕ ਚੀਜ਼ ਆਪਾਂ ਮੈਂਡੇਟਰੀ ਇਹ ਕੀਤੀ ਗਈ ਹੈ ਕਿ ਉਹ ਡਾਕਟਰ ਉੱਥੇ ਮੌਜੂਦ ਹੈ, ਤੁਸੀਂ ਡਾਕਟਰਾਂ ਨੂੰ ਜਾ ਕੇ ਡਾਕਟਰਾਂ ਕੋਲ ਜਾ ਕੇ ਤੁਸੀਂ ਮੌਕੇ 'ਤੇ ਹੀ ਰਿਪੋਰਟ ਲੈ ਸਕਦੇ ਹੋ, ਕੋਈ ਉਹਦੇ ਵਿੱਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀ ਵੀ ਗਾਈਡਲਾਈਨਸ ਹੈ ਉਹਨਾਂ ਦੀ ਇਨ ਬਿਨ ਪਾਲਣਾ ਕਰਨੀ ਤੁਹਾਡਾ ਵੀ ਫਰਜ਼ ਹੈ ਅਤੇ ਸਾਡਾ ਵੀ ਫਰਜ਼ ਹੈ।
ਅੱਛਾ ਸਰ, ਇੱਕ।